Naam Binaa Sabh KooR Gaalhee ਹੋਛੀਆ। Naam Binaa Sabh KooR Gaalhee ਹੋਛੀਆ। Naam Binaa, Naam Binaa, Naam Binaa Sabh KooR Gaalhee ਹੋਛੀਆ। Naam Binaa, Naam Binaa, Naam Binaa। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬੈਠ ਕਰਕੇ ਗੁਰਬਾਣੀ ਦਾ ਆਨੰਦ ਮਾਣ ਰਹੀ ਪਿਆਰੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲਿਓ ਕਿ ਜਿਨ੍ਹਾਂ ਨੂੰ ਸਤਿਗੁਰ ਦੀ ਗੋਦ ਦੇ ਵਿੱਚ ਬਹਿਣਾ ਨਸੀਬ ਹੋਇਆ ਹੈ, ਤੇ ਉਸ ਤੋਂ ਵੀ ਚੰਗੇ ਭਾਗ ਸਾਡੇ ਤਾਂ ਬਣਨਗੇ ਜੇ ਅਸੀਂ ਮਨ ਕਰਕੇ ਸਤਿਗੁਰਾਂ ਦੀ ਗੋਦ ਅੰਦਰ ਬੈਠਣਾ ਕਰੀਏ। ਇਹ ਮੇਰੇ ਤਬਲੇ ਵਾਲੇ ਭਾਈ ਸਾਹਿਬ, ਅਸੀਂ ਆਉਂਦੇ ਸੀ, ਮੈਂ ਇਹਨਾਂ ਨਾਲ ਵਿਚਾਰ ਕਰਦਾ ਸੀ ਇੱਕ, ਪਰ ਗੱਡੀ ਚਲਾਉਂਦੇ ਚਲਾਉਂਦੇ ਇਹਨਾਂ ਦਾ ਧਿਆਨ ਭਟਕ ਗਿਆ। ਮੈਂ ਦੇਖਦਾ ਸੀ ਵੀ ਕਿੰਨਾ ਕੁ ਪੁੱਛਦੇ ਆ ਭਾਈ ਸਾਹਿਬ ਅੱਗੇ ਕੀ ਗੱਲ ਹੋਈ। ਸੋ ਆਪ ਸਰਬੱਤ ਸੰਗਤ ਨਾਲ ਸਾਂਝੀ ਕਰਾਂ ਕਿ ਤੁਹਾਡੇ ਕਿੰਨੇ ਚੰਗੇ ਭਾਗ ਨੇ। ਮੁਸਲਮਾਨੀ ਧਰਮ ਦੇ ਵਿੱਚ ਸ਼ੇਖ ਸਾਦੀ ਹੋਏ ਆ। ਕਹਿੰਦੇ ਜਦ ਮੈਂ ਨਮਾਜ਼ ਪੜ੍ਹਨ ਦੇ ਲਈ ਮਸਜਿਦ ਦੇ ਵਿੱਚ ਗਿਆ ਤੇ ਉੱਥੇ ਬੈਠ ਕੇ ਅੱਲਾ ਦਾ ਸ਼ੁਕਰ ਕੀਤਾ, ਅੱਲਾ ਦਾ ਸ਼ੁਕਰ ਕੀਤਾ। ਕਹਿੰਦੇ ਜਦ ਸ਼ੁਕਰ ਕਰਕੇ ਹਟਿਆ ਨਾ ਤੇ ਮਨ ਦੇ ਵਿੱਚ ਆਈ ਗਿਆ ਵੀ ਕਈਆਂ ਚੀਜ਼ਾਂ ਤੋਂ ਅੱਲਾ ਤੂੰ ਸਾਨੂੰ ਵਾਂਝਾ ਰੱਖਿਆ, ਵੀ ਦੇਖ, ਪੰਜ ਨਵਾਜੀ ਮੈਂ ਤੇਰਾ ਪੱਕਾ, ਤੇਰੇ ਦਰ ਦੇ ਉੱਤੇ ਆਣ ਕੇ ਨਿਵਾਜ਼ ਪੜ੍ਹਦਾ। ਕਹਿੰਦੇ ਪੈਰਾਂ ਤੇ ਪਾਉਣ ਨੂੰ ਇੱਕ ਜੋੜਾ ਹੀ ਦੇ ਦੇ। ਆਖੋ ਸਤਨਾਮ। ਪੈਰਾਂ 'ਚ ਪਾਉਣ ਨੂੰ ਇੱਕ ਜੋੜਾ ਹੀ ਦੇ ਦੇ। ਤੇ ਕਹਿੰਦੇ ਉਹਦੇ ਸਾਹਮਣੇ ਜਿਹਦੀਆਂ ਲੱਤਾਂ ਹੈ ਨਹੀਂ, ਰੇਂਗਦਾ ਰੇਂਗਦਾ ਅੱਲਾ ਦੇ ਦਰ ਤੇ ਆਣ ਕੇ ਨਿਵਾਜ਼ ਕਰਕੇ ਕਹਿੰਦਾ, ਅੱਲਾ ਤੇਰਾ ਸ਼ੁਕਰ ਹੈ, ਤੂੰ ਮੈਨੂੰ ਹੱਥ ਪੈਰ ਤਾਂ ਨਹੀਂ ਦਿੱਤੇ, ਪਰ ਤੂੰ ਆਪਣੀ ਮਸਜਿਦ ਦੇ ਵਿੱਚ ਬੁਲਾ ਲਿਆ। ਆਖੋ ਸਤਨਾਮ। ਸ਼ੇਖ ਜਾਦੀ ਕਹਿੰਦਾ, ਮੈਂ ਆਪਣੇ ਆਪ ਨੂੰ ਜੁੱਤੀਆਂ ਮਾਰੀਆਂ ਕਿ ਮੈਨੂੰ ਅੱਲਾ ਨੇ ਪੈਰ ਵੀ ਦਿੱਤੇ, ਹੱਥ ਵੀ ਦਿੱਤੇ, ਮੈਂ ਆਪ ਚੱਲ ਕੇ ਆਣ ਕੇ ਸ਼ੁਕਰ ਤਾਂ ਕੀ ਕਰਨਾ, ਮੈਂ ਉਹਨੂੰ ਹੋਰ ਉਲਾਮੇ ਦੇਣ ਲੱਗ ਪਿਆ। ਤੇ ਦੂਜਾ ਵਿਅਕਤੀ ਜਿਹਦੇ ਪੈਰ ਵੀ ਹੈ ਨਹੀਂ, ਰੇਤਾ ਦੇ ਵਿੱਚ ਉਹਦੇ ਜਿਹੜੇ ਪੈਰ ਵੱਢੇ ਹੋਏ ਸਨ, ਕਹਿੰਦੇ ਉਹ ਜਦੋਂ ਤਪਦੇ ਹੋਣਗੇ ਕਿੰਨਾ ਦੁਖੀ ਹੁੰਦਾ ਹੋਵੇਗਾ। ਤੇ ਸਾਨੂੰ ਸ਼ੁਕਰ ਕਰਨਾ ਹੀ ਨਹੀਂ ਆਇਆ। ਤੋ ਆਓ ਸਤਿਗੁਰਾਂ ਦਾ ਸ਼ਬਦ ਸਰਵਣ ਕਰੀਏ, Naam Binaa Sabh KooR Gaalhee ਹੋਛੀਆ। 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 ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ। Naam Binaa Sabh KooR Gaalhee ਹੋਛੀਆ। Naam Binaa Sabh KooR Gaalhee ਹੋਛੀਆ।
ਨਾਮ ਨਿਧਾਨ ਅਪਾਰ, ਭਗਤਾ ਮਨ ਵਸੈ। ਨਾਮ ਨਿਧਾਨ ਅਪਾਰ, ਭਗਤਾ ਮਨ ਵਸੈ। ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਮੋਹ ਬਾਦ ਅਹੰਕਾਰ ਸਰ ਪਰ ਰੁੰਨਿਆ, ਸੁਖ ਨ ਪਾਇਨ ਮੂਲ ਨਾਮ ਵਿਛੁੰਨਿਆ। ਸੁਖ ਨ ਪਾਇਨ ਨਾਮ ਵਿਛੁੰਨਿਆ। Naam Binaa Sabh KooR Gaalhee ਹੋਛੀਆ। Naam Binaa Sabh KooR Gaalhee ਹੋਛੀਆ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ। Naam Binaa Sabh KooR Gaalhee ਹੋਛੀਆ। Naam Binaa Sabh KooR Gaalhee ਹੋਛੀਆ।
ਮੇਰੀ ਮੇਰੀ ਧਾਰ ਬੰਧਨ ਬੰਧਿਆ, ਨਰਕ ਸੁਰਗ ਅਵਤਾਰ ਮਾਇਆ ਧੰਦਿਆ। ਸੋਧਤ ਸੋਧਤ ਸੋਧ ਤਤ ਵਿਚਾਰਿਆ, ਨਾਮ ਬਿਨਾ ਸੁਖ ਨਾਹੀ ਸਰ ਪਰਹਾਰਿਆ। ਨਾਮ ਬਿਨਾ ਆਵੇ ਜਾਹੇ ਅਨੇਕ ਮਰ ਮਰ ਜਨਮ ਤੇ, ਬਿਨ ਬੂਝੈ ਸਭ ਬਾਦ ਜੋਨੀ ਭਰਮ ਤੇ। ਜਿਨ ਕੋ ਭੈ ਦਿਆਲ ਤਿਨ ਸਾਧੂ ਸੰਗ ਭਇਆ, ਅੰਮ੍ਰਿਤ ਹਰ ਕਾ ਨਾਮ ਤਿਨੀ ਜਨੀ ਜਪ ਲਿਆ। ਖੋਜੈ ਕੋਟ ਅਸੰਖ ਬਹੁਤੇ ਅਨੰਤ ਕੇ, ਜਿਸ ਬੁਝਾਏ ਆਪ ਨੇੜਾ ਤਿਸ ਹੈ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹਾ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਆਪਣਾ ਨਾਮ ਦਿਓ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ, ਆਪਣਾ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਗੁਣ ਗਾਵਾਂ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਗੁਣ ਗਾਵਾਂ ਹੋ। ਨਾਮ ਬਿਨਾ ਸਭ ਕੂੜ, ਗਾਲੀ੍ ਹੋਛੀਆ। Naam Binaa Sabh KooR Gaalhee ਹੋਛੀਆ, ਗਾਲੀ੍ ਹੋਛੀਆ, ਗਾਲੀ੍ ਹੋਛੀਆ।